ਲਓ ਜੀ ਵੀਰੇ, ਫਾਰਮ ਟਰੈਕ ਦੇਖੋ ਜੀ, ਬੋਰੀਆਂ ਲਾਦਾ ਸੌ ਦੋ ਸੌ ਸੌ ਬੋਰੀ ਮੈਂ ਗਈਆਂ, ਟਾਇਰ ਦਬ ਗਿਆ ਦੇਖੋ, ਵਜਨ ਬਹੁਤ ਹੈ। ਆਹ ਹਾਏ ਓਏ ਬੱਲੇ ਓਏ, ਪੂਰੀ ਠੰਡ ਆ ਓਏ ਅੰਦਰ। ਲਓ
ਵੀ ਨਿਕਲੀ ਜਾਂਦਾ ਬਾਈ,
ਇਹ ਵੀ ਨਹੀਂ ਕਰਦੇ, ਇਹ ਧੋਖਾ ਕਰ ਰਹੇ ਮੇਰਾ।
ਨਿਕਲੀ ਜਾਂਦਾ ਬਾਹਰ ਬਾਈ।
ਦੋ ਲੱਖ ਸੱਤਰ ਹਜ਼ਾਰ ਦੀ। ਲਓ ਜੀ, ਦੋ ਲੱਖ ਸੱਤਰ ਹਜ਼ਾਰ ਦੀ।
ਇਹਨੂੰ ਕਹਿੰਦੇ
ਵੀਰੇ ਵਧਾਈਆਂ।
ਵਧਾਈਆਂ ਤੈਨੂੰ।
ਲਓ ਜੀ ਵੀਰੋ, ਪਹੁੰਚ ਗਏ ਜੀ ਆਲੂ ਸਟੋਰ ਤੇ ਆਪਾਂ ਬੀ ਲੈਣ। ਤੇ ਜੀ ਵੀਰੋ, ਆਲੂ ਸਟੋਰ ਦੇ ਅੰਦਰ ਆ ਕੇ ਦੇਖੋ ਇੰਨੀ ਠੰਡ ਆ, ਬਹੁਤ ਜ਼ਿਆਦੇ। ਆਲੂ ਦੇ ਬੀਜ ਨੇਗੇ। ਇਹਦਾ ਟੈਂਪਰੇਚਰ ਮੈਨੂੰ ਹੋਊਗਾ ਪੰਦਰਾਂ ਦਾ, ਪੰਦਰਾਂ ਤੋਂ ਘੱਟ ਹੀ ਹੋਊਗਾ। ਤੇ ਬਹੁਤ ਜ਼ਿਆਦਾ ਠੰਡ ਹੈ। ਤੇ ਆਲੂ ਭਰਾਉਣਾ ਆ ਬੀ ਆਲੂ ਦੇ। ਤੇ ਤੇ ਆ ਬਾਈ ਅੰਕਲ ਦੀਆਂ ਨੇ, ਆਪਣੀਆਂ ਤਾਂ ਹੈ ਨਹੀਂ ਇਹ, ਆਪਣੀ ਤਾਂ ਛਿਆਹਠ ਬੋਰੀ ਨੇ ਤੇ ਅੰਕਲ ਦੀਆਂ ਨੇਗੀਆਂ ਇਹ ਬਾਕੀਆਂ ਦੋ ਸੌ ਬੋਰੀਆਂ। ਲੋ ਜੀ ਦੇਖੋ ਅੰਦਰ ਕਿੰਨੀ ਕੂਲਿੰਗ ਆ, ਫੁੱਲ ਬਰਫ਼ ਦੇਖੋ ਦੀਨੀ ਧੁੰਦ ਜੀ, ਫੁੱਲ ਠੰਡ ਆਈ ਅੰਦਰ। ਟੈਂਪਰੇਚਰ ਪੰਦਰਾਂ ਦਾ ਹੋਊਗਾ ਆਰਾਮ ਦੇ ਨਾਲ। ਚੱਕੋ ਫਿਰ, ਆਪਣਾ ਤਾਂ ਉਹ ਖੜਾ ਤੇ ਇਹਦਾ ਅੰਕਲ ਦੀ ਭਾ ਦਈਆਂ ਨੇਗੀਆਂ। ਤੇ ਉੱਧਰ ਦੇਖੋ ਸੋਨਾਲੀਕਾ ਆ ਗਿਆ ਫੋਰ ਵੀ ਫੋਰ। ਚੱਕੋ ਜੀ, ਉਹ ਵੀ ਲੱਗ ਰਿਹਾ ਉੱਧਰ। ਤੇ ਆਪਣੀ ਦਾ ਖੜਾ ਮੈਸੀ। ਜੀ ਵੀਰੋ, ਲੱਗ ਗਈ ਆਪਣੀ ਟਰਾਲੀ, ਇੱਥੇ ਕੇ ਰੱਖੋ। ਤੇ ਆਪਾਂ ਤਾਂ ਬਈ ਛਿਆਹਠ ਗੱਠੀ ਨੇਗੇ ਗੱਟੇ ਛਿਆਹਠ।
ਤੇ ਵੀਰੋ ਕਰੋ ਚੈੱਕ। ਲੈ ਬਈ ਅੰਕਲ ਦੀਆਂ ਕਹਿੰਦੇ ਹੋ ਗਈਆਂ ਅੱਸੀ ਬੋਰੀਆਂ ਤੇ ਉਹ ਲੈ ਕੇ ਚੱਲਿਆ ਬਈ ਅੰਕਲ, ਆਪਣੀ ਤਾਂ ਖਾਲੀ ਖੜੀ ਆ। ਤੇ ਉਹ ਅੰਕਲ ਉੱਧਰ ਲੱਗਣਗੇ ਵੀ ਚਾਰ ਨੰਬਰ ਗੇਟ ਕੋਲੇ, ਅੰਕਲ ਦੇ ਬਾਕੀ ਗੱਟੂ ਪਏ ਆ ਤੇ ਉਹ ਲਾਉਂਦਾ ਬਈ। ਚੱਕੋ ਬਈ, ਕਰੋ ਚੈੱਕ ਅੰਕਲ ਬੈਗ ਟਰਾਲੀ ਦੇਖੋ ਫਾਰਮ ਟਰੈਕ। ਤੇ ਆ ਜਾਓ।
ਲਓ ਜੀ ਵੀਰੇ, ਫਾਰਮ ਟਰੈਕ ਦੇਖੋ ਜੀ, ਬੋਰੀਆਂ ਲਾਦਾ ਸੌ ਦੋ ਸੌ ਸੌ ਬੋਰੀ ਮੈਂ ਗਈਆਂ, ਟਾਇਰ ਦਬ ਗਿਆ ਦੇਖੋ, ਵਜਨ ਬਹੁਤ ਹੈ। ਤੇ ਹੁਣ ਅੰਕਲ ਦੀ ਇੱਧਰ ਆ ਗਈ ਵਾਰੀ ਤੇ ਆਪਣੀ ਇੱਧਰ ਲੱਗੀ ਹੋਈ ਟਰਾਲੀ। ਤੇ ਪਤਾ ਨਹੀਂ ਛਿਆਹਠ ਬੋਰੀਆਂ ਕਦੋਂ ਭਰਨਗੇ। ਦੇਖੋ ਜੀ, ਆਹ ਚੀਜ਼ ਆ ਜੀ, ਪੂਰੀ ਕੂਲਿੰਗ ਕਰਦੀ ਆ ਫੁੱਲ।
ਜੀ ਵੀਰੋ ਚਾਹ ਆ ਗਈ। ਤੇ ਸਾਲਾ ਆਪਣੇ ਵੀ ਕਹਿੰਦੇ ਤੱਕ ਲੱਭਿਆ ਨਹੀਂ ਇਹਨਾਂ ਨੂੰ, ਪਤਾ ਨਹੀਂ ਕਿੱਥੇ ਰੱਖਿਆ ਕਹਿੰਦੇ ਜੇ। ਛਿਆਹਠ ਬੋਰੀਆਂ ਨੇ, ਖਾਲੀ ਖੜੀ ਆ ਲੈ। ਤੇ ਇਹਨਾਂ ਦੀ ਲੱਗ ਗਈਆਂ ਕਹਿੰਦੇ ਨਾ ਚੌਂਤੀ ਬੋਰੀਆਂ ਇਹਨਾਂ ਲੱਗ ਗਈ ਵੀਰੇ ਟਰਾਲੀ। ਤੇ ਚਲੋ ਦੇਖੋ ਆਪਣੇ ਵੀ ਲੱਭਦੇ ਆ ਕਿ ਨਹੀਂ ਇਹਨਾਂ ਨੂੰ। ਲੋ ਜੀ ਕਹਿੰਦੇ ਵੀਰੋ, ਕਹਿੰਦੇ ਆਪਣੇ ਗੱਟੇ ਆ, ਕਹਿੰਦੇ ਪਤਾ ਨਹੀਂ ਕਿਹੜੇ ਖੱਲ ਖੂੰਜੇ ਸਿੱਟੇ ਹੋਏ ਨੇ। ਉਹ ਟਾਈਮ ਲੱਗੂ, ਬਾਕੀ ਦੂਜੇ ਵਾਲਾ ਭਰੀ ਜਾਂਦੇ ਨੇਗੇ, ਉਹ ਲੱਭ ਰਹੇ ਨੇ ਗੱਟੇ ਜੇ। ਤੇ ਉਹ ਬਾਈ ਦਾ ਲੱਗ ਗਿਆ ਚਲੋ ਨੰਬਰ ਉਧਰ।
ਓ ਚਲੋ ਚਲੋ ਚਲੋ।
ਤੇ ਆਹ ਚੱਕੋ ਜੀ, ਉਧਰ ਭਰੇ ਗਏ ਜੀ ਦੋ ਸੌ ਪਤਾ ਨਹੀਂ ਕਿੰਨੇ ਗੱਟੇ ਸੀਗੇ ਅੰਕਲ ਉਹਨਾਂ ਦੇ, ਮਤਲਬ ਭੁੱਲ ਗਿਆ। ਤੇ ਆਪਣਾ ਤਾਂ ਇਹ 'ਚ ਹੀ ਆ ਸੀ ਐਚ ਨੰਬਰ ਥ੍ਰੀ 'ਚ। ਲਓ ਜੀ ਲਾਇਆ ਪਿਆ ਇੱਥੇ, ਭੀੜ ਭੜਾਕਾ ਹੋਣ ਲੱਗ ਗਿਆ ਹੌਲੀ ਹੌਲੀ, ਹੁਣ ਤਾਂ ਰਸ ਹੋ ਗਿਆ। ਤੇ ਚਲੋ ਬਸ ਨੂੰ ਜਾਣਕਾਰੀ ਦੇਈ ਜਾਂਦਾ ਨਾਲ ਦੀ ਨਾਲ। ਤੇ ਆ ਜਾਓ ਜੀ, ਇੱਕ ਬੀਜ ਦਿਖਾਣਾ। ਦੇਖੋ ਜੀ ਜ਼ੀਰੋ ਦੇਣ ਹੁੰਦਾ, ਦੇਖੋ ਜੀ ਜ਼ੀਰੋ ਕੱਲਾ ਆਲੂ ਹੀ ਆ। ਦਸ ਤੋਂ ਇੰਨਾ ਕੁ ਮਾੜਾ ਜਿਹਾ ਫੁੱਲ ਦਾ, ਵੀਹ ਤੋਂ ਪੱਚੀ ਦਿਨ ਚ ਬੂਟਾ ਨਿਕਲ, ਤੀਹ ਤੋਂ ਪੈਂਤੀ ਆ ਨਿਕਲਦਾ, ਤੇ ਤੀਹ ਤੋਂ ਪੈਂਤੀ ਤੋਂ ਪੰਤਾਲੀ ਆ ਨਿਕਲਦਾ, ਪੰਤਾਲੀ ਤੋਂ ਪਚਵੰਜਾ ਫਿਰ ਜੀ ਲਓ ਬਣ ਗਿਆ ਵੀ ਆਲੂ ਹੀ ਆਲੂ ਹੋ ਗਏ। ਤੇ ਆ ਇਹਦੇ ਦੇਖ ਲਓ ਸਮਾਰ ਕੇ, ਤੁਹਾਨੂੰ ਰੋਕ ਕੇ ਦੇਖ ਲਿਓ ਭਾਵੇਂ। ਲਓ ਜੀ ਤੇ ਚਲੋ ਫਿਰ, ਫਿਰ ਤਾਂ ਟਾਈਮ ਪਤਾ ਨਹੀਂ ਕਿੰਨਾ ਲੱਗੂਗਾ, ਖੜੇ ਆ ਇੱਦਾਂ। ਲਓ ਜੀ ਦੇਖੋ ਫਿਰ ਉਹ ਅੰਕਲ ਦੀ ਹੋ ਗਈ ਫੁੱਲ ਗੱਟੇ ਬਈ ਦੋ ਸੌ ਸੀਗੇ ਕਹਿੰਦੇ। ਤੇ ਆਹ ਚੱਲਿਆ ਜੀ ਅੰਕਲ। ਟੈਂ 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 ਟੈਂ। ਲਓ ਜੀ ਵੀਰੋ ਆਪਾਂ ਟਰਾਲੀ ਲਾਤੀ ਸਾਈਡ ਤੇ। ਇਹਨਾਂ ਨੂੰ ਕਹਿੰਦੇ ਵੀਰੋ ਗੱਟੇ ਨਹੀਂ ਲੱਭ ਰਹੇ ਵੀਰੇ, ਇਹਨਾਂ ਨੂੰ ਬੀਜ ਨਹੀਂ ਲੱਭ ਰਿਹਾ, ਪਤਾ ਨਹੀਂ ਕਿੱਥੇ ਰੱਖਿਆ ਇਹਨਾਂ ਨੇ। ਤੇ ਹੁਣ ਪਰੇ ਲਵਾ ਦੀ ਟਰਾਲੀ ਆਪਣੀ, ਤੇ ਦੇਖੋ ਲੱਭ ਰਹੇ ਨੇਗੇ। ਚੱਕ ਵੀਰੇ ਬਾਈ, ਹੋਰ ਬਾਈ ਕਿਵੇਂ ਆ? ਓਕੇ ਓਕੇ। ਲਓ ਜੀ ਧੁੰਦ ਹੀ ਧੁੰਦ ਪਈ ਆ।
ਇਹ ਬਲੌਗ ਬਣਾਉਂਦਾ ਮਿਲਦਾ ਹੈ।
ਬਾਈ ਆ ਹਾਏ ਓਏ ਬੱਲੇ ਓਏ, ਪੂਰੀ ਠੰਡ ਆ ਓਏ ਅੰਦਰ। ਲਓ ਜੀ ਅੰਦਰੋਂ ਦੇਖ ਲਓ ਆਲੂ ਸਟੋਰ, ਕਿਨੇ ਬਾਹਰੋਂ ਬਾਹਰੋਂ ਨਹੀਂ ਦੇਖਿਆ ਮੈਂ।
ਵੀ ਨਿਕਲੀ ਜਾਂਦਾ ਬਾਈ,
ਇਹ ਵੀ ਨਹੀਂ ਕਰਦੇ, ਇਹ ਧੋਖਾ ਕਰ ਰਹੇ ਨੇ ਮੇਰਾ।
ਨਿਕਲੀ ਜਾਂਦਾ ਬਾਹਰ ਬਾਈ।
ਕੱਢ ਨਹੀਂ ਰਹੇ ਜੀ, ਪਤਾ ਨਹੀਂ ਕਿੱਥੇ ਰੱਖਿਆ ਇਹਨਾਂ ਨੇ, ਕਿਹੜੇ ਖੱਲ ਖੁੰਝੇ 'ਚ,
ਆ ਚੱਕ ਆ ਰਹੀਆਂ ਬੋਰੀਆਂ।
ਕਿਹੜੇ ਖੱਲ ਖੁੰਝੇ 'ਚ ਜੀ। ਆਪਣਾ ਨਹੀਂ ਲੱਭ ਰਹੇ ਗੱਟੇ ਇਹਨਾਂ ਨੂੰ, ਬਾਕੀ ਸਭ ਦੇ ਲੱਭ ਰਹੇ ਨੇ ਇਹਨਾਂ ਨੂੰ ਗੱਟੇ। ਆਹ ਫਿਰਦੇ ਜੀ ਦੇਖ ਲਓ ਆਲੂ ਥੋੜਾ ਫੁੱਲ ਕੂਲਿੰਗ ਆ ਜੀ, ਬਾਰਾਂ ਟੈਂਪਰੇਚਰ ਹੋਊ ਜਾਂ ਪੰਦਰਾਂ, ਇੰਨੀ ਠੰਡ ਆ ਅੰਦਰ।
ਲਓ ਜੀ ਵੀਰੋ, ਕਹਿੰਦੇ ਹੁਣ ਆਪਣੀ ਵਾਰੀ ਲੱਗੀ ਆ। ਪਹਿਲਾਂ ਤਿੰਨ ਹੀ ਸੀਗੇ, ਹੁਣ ਆਪਣੀ ਦੋ ਚਾ ਪਤਾ ਨਹੀਂ ਇੱਕ ਚਾਹ ਲੱਗ ਗਈ ਆਪਣੀ ਵਾਰੀ। ਮਸਾਂ ਲੱਭੇ ਇਹਨਾਂ ਨੂੰ, ਪਤਾ ਨਹੀਂ ਕਿੱਥੋਂ ਗੱਟੇ ਗੁੱਟੇ ਜੇ, ਬਹੁਤ ਟਾਈਮ ਲਾਤਾ ਇਹਨਾਂ ਨੇ, ਦੋ ਘੰਟੇ ਹੋ ਗਏ। ਤੇ ਚਲੋ ਬਸ ਹੁਣ ਭਰਾ ਗਿਆ, ਬਸ ਚੱਲਦੇ ਆਂ ਫਿਰ ਘਰ ਨੂੰ। ਆ ਜਾਓ। ਮਿਲ ਗਏ ਵੇ ਗੱਟੇ ਮਿਲ ਗਏ ਭਾਈ। ਹੋ ਗਿਆ ਆਪਣੀ ਵੀ। ਤਿੰਨ ਲਾਤੀ ਆਪਣੇ ਸਤਾਰਾਂ ਦੀ ਆ, ਇੱਕ ਲਾਤੀ ਪੰਦਰਾਂ ਦੀ ਮਗਰ ਲੱਗੂਗੀ। ਸਤਾਰਾਂ ਦੀ ਤਿੰਨ ਲੱਗ ਗਈਆਂ ਤੇ ਪੰਦਰਾਂ ਦੀ ਲੱਗ ਰਹੀ ਆ ਹੁਣ। ਆਉਣ ਦੋ, ਆਉਣ ਦੋ। ਲੈ ਜੀ, ਮਸਾਂ ਹੀ ਹੋਇਆ ਜੀ ਆਪਣਾ। ਤੇ ਚਲੋ ਹੁਣ ਲੈ ਕੇ ਚੱਲਦੇ ਘਰੇ। ਤੇ ਆ ਜਾਓ। ਚਲੋ ਬਸ ਚੱਲਦੇ ਹਾਂ ਘਰੇ, ਲੈ ਚੱਲੀਏ, ਆ ਜਾਓ। ਭਾਜੀ ਨਵੀਂ ਘੋੜੀ ਆਈ ਗੁਜਰਾਤ। ਕਿੱਥੋਂ ਅੰਕਲ ਬੋਲੀ?
ਗੁਜਰਾਤ। ਗੁਜਰਾਤ,
ਗੁਜਰਾਤ, ਪਤਾ ਨਹੀਂ ਇੱਥੋਂ ਆਈ ਹੈ ਜੀ ਘੋੜੀ। ਦੋ ਲੱਖ ਸੱਤਰ ਹਜ਼ਾਰ ਦੀ।
ਹਾਂਜੀ।
ਲਓ ਜੀ, ਦੋ ਲੱਖ ਸੱਤਰ ਹਜ਼ਾਰ ਦੀ ਨਿਊ ਘੋੜੀ
ਇਹ ਗੁਰਪ੍ਰੀਤ ਦੁਕਾਨ ਲਿਆਂਦੇ ਨੇ।
ਹੈ। ਗੁਰਪ੍ਰੀਤ ਨੂੰ ਪਤਾ ਆ, ਗੁਰਪ੍ਰੀਤ ਦੇ ਵੀਰੇ ਕਹਿੰਦੇ ਹੁੰਦੀ ਆ।
ਆ ਗੁਰਪ੍ਰੀਤ ਇਹਨੇ ਲਿਆਂਦੇ ਨੇ।
ਵੀਰੇ ਵੀਰੇ ਵਧਾਈਆਂ।
ਵਧਾਈਆਂ ਤੈਨੂੰ। ਆ ਗਿਆ, ਆ ਜਾ ਬਸ।
ਨਿਊ ਘੋੜੀ ਦੀਆਂ ਅੰਕਲ ਤੈਨੂੰ ਵੀ ਵਧਾਈਆਂ ਬਾਈ।
ਵਧਾਈਆਂ ਸਵਾ।
ਲਓ ਜੀ, ਗੁਰਪ੍ਰੀਤ ਵੀਰੇ ਕਹਿੰਦੇ ਹੁੰਦੀ ਨਿਊ ਘੋੜੀ। ਸਾਰਿਆਂ ਨੂੰ ਦਿਖਾਓ ਜੀ ਵਧਾਈਆਂ ਥੱਲੇ। ਹੁਣ ਪਤਾ ਲੱਗਿਆ ਜੀ ਸਾਰਾ ਅੰਕਲ ਲੈ ਕੇ ਦਵਾ ਕੇ ਲੈ ਕੇ ਆਇਆ ਜੀ ਘੋੜੀ। ਅੰਕਲ ਤੈਨੂੰ ਹੀ ਵਧਾਈਆਂ ਅੰਕਲ। ਹਾਂ ਚੱਕ ਵੀ ਅੰਕਲ ਕਹਿੰਦਾ ਮੈਂ ਤਾਂ ਵਧਾਈ ਨੇ। ਹਾਂ ਹਾਂਜੀ ਵੀਰੇ, ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇ, ਵੀਡੀਓ ਕੋ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੰਗਾ।